ਹਾਂਜੀ, ਕੀ ਹਾਲ ਚਾਲ? ਲੋ ਵੀ ਮਿੱਤਰੋ, ਅੱਜ ਲੱਗੇ ਆਪਾਂ ਸਪਰੇਅ ਕਰਾਉਣ ਤੇਰਾਂ ਜ਼ੀਰੋ ਪੰਤਾਲੀ ਤੇ ਬਾਰਨ ਦੀ। ਬੰਦੇ ਆ ਗਏ, ਮਾਂ ਮੂਪ ਚੱਲ ਗਿਆ। ਇਹ ਤੁਹਾਨੂੰ ਦਿਖਾਨਾ ਮੈਂ, ਦੇਖੋ ਇਹ ਬੰਦੇ ਆ ਆਪਣੇ ਏਰੀਏ 'ਚ। ਕਿੱਥੇ ਰਹਿੰਦੇ ਹੋ ਬਈ ਤੁਸੀਂ?
ਚੁੰਨੀ।
ਚੁੰਨੀ ਬਹੁਤ ਦੇਰ ਦੇ ਆਨੇ ਹਨਾ?
ਹਾਂ। ਹਾਂ ਹਾਂ, ਆਪਣੇ ਸਾਰੇ में रेहू पक गया।
ਹਾਂ ਹਾਂ, ਇਹ ਤਿੰਨ ਬੰਦੇ ਆ, ਇੱਕੋ ਪਰੇ ਲੰਘ ਗਿਆ।
चला दिया है।
ਇਹ ਆ ਸਫੈਕਸ ਦੀ ਹੈਗੀ ਆ ਤੇਰਾਂ ਜ਼ੀਰੋ ਪੰਤਾਲੀ ਤੇ ਆ ਬੋਰਨ ਹੈ। ਇਹ ਲੱਗੇ ਆਪਾਂ ਕਰਨ।
मार बाल्टी में।
ਇਹ ਇੱਧਰ ਆ ਆਪਣੀ ਕਣਕ ਹੈ। ਪਹਿਲੀ ਵਾਰੀ ਲੱਗਿਆ ਕਰਨ ਆਹ ਸਪਰੇਅ, ਪਹਿਲੀ ਵਾਰੀ ਲੱਗਿਆ ਕਰਨ। ਦੇਖਦੇ ਇਹਦਾ ਰਿਜ਼ਲਟ ਕਿਹਾ ਜਾਂਦਾ। ਬੜੀ ਵੀਡੀਓ ਦੇਖੀਆਂ ਵੀ ਕਹਿੰਦੇ ਵਧੀਆ ਹੁੰਦਾ ਰਿਜ਼ਲਟ।
झकन तो
ਗਾੜੀ ਹੈ ਦਵਾਈ ਹੈ।
जाम लिया है।
हिला पता लगा उसी हमारा सारा।
ਇਹ ਪਛੇਤੀ ਆ ਇੱਧਰ ਸਾਰੀ ਕਣਕ, ਇਹ ਇੱਧਰਲੇ ਪਾਸੇ ਅੱਠ ਨੌ ਕਿੱਲੇ ਤੇ ਇੱਧਰ ਨੌ ਕਿੱਲਿਆਂ ਦੀ ਹੁਣ ਲੱਗਿਆ ਸਪਰੇਅ ਕਰਨ। ਦੇਖਦੇ ਆ ਰਿਜ਼ਲਟ ਕਿਵੇਂ ਰਹੂਗਾ। ਲਓ ਜੀ, ਲੱਗ ਗਿਆ ਆਪਣੇ ਪੰਪ ਭਰਨ। ਹੁਣ ਚੱਲੂ ਸਪਰੇਅ।
चालू हो गया।
ਹੈ
बोल रहे हैं कि स्प्रे अब चालू हो गया।
ਹੁਣ ਦੋ ਮਹੀਨੇ ਆਈ ਕੋਈ ਚੱਲਣਾ, ਜਦ ਤੱਕ ਵੱਢਦੀ ਨਹੀਂ। ਦੋ ਮਹੀਨੇ ਦਾ ਚੱਲੂਗੀ ਸਪਰੇਅ। ਬੰਦੇ ਵੀ ਘੱਟ ਗਏ ਸਪਰੇਅ ਵਾਲੇ ਹੁਣ, ਹਨਾ?
हम्म, सब भर गया है।
ਹਾਂ, ਖੋਲੀ ਕਰਕੇ ਲੰਘ ਗਏ ਬੰਦੇ, ਹਨਾ? ਆ ਲਓ ਜੀ, ਇਹ ਚੱਲ ਪਏ। ਆ ਲਓ ਜੀ, ਕਰਤੀ ਸਪਰੇਅ ਸ਼ੁਰੂ ਇੱਧਰ।
ਪਰ ਬੱਦਲਵਾਈ ਵੀ ਹੋਈ ਜਾਂਦੀ ਆ। ਤੇ ਆਪਣਾ ਬੀਜ ਹੈ ਦੋ ਸੌ ਬਾਈ।